America ਦੇ ਉੱਤਰ ਪੂਰਬ ਦੇ ਵਿੱਚ ਬਰਫ਼ ਅਤੇ ਬਰਫ਼ ਦੇ ਨਾਲ ਇੱਕ ਗੰਭੀਰ ਸਰਦੀਆਂ ਦਾ ਤੂਫਾਨ ਟਕਰਾ ਰਿਹਾ ਹੈ। ਇਸ ਦੇ ਨਾਲ ਹਵਾਈ ਯਾਤਰਾ ਵਿੱਚ ਵੱਡੀਆਂ ਰੁਕਾਵਟਾਂ ਆ ਰਹੀਆਂ ਨੇ। ਨਿਊਯਾਰਕ ਅਤੇ ਨਿਊ ਜਰਸੀ ਨੇ ਮੌਸਮੀ ਐਮਰਜੈਂਸੀ ਦਾ ਵੀ ਐਲਾਨ ਕੀਤਾ ਹੈ। ਅਧਿਕਾਰੀ ਲੋਕਾਂ ਨੂੰ ਬੇਲੋੜੀ ਯਾਤਰਾ ਤੋਂ ਬਚਣ ਦੀ ਅਪੀਲ ਵੀ ਕਰ ਰਹੇ ਨੇ। ਸੜਕਾਂ ਦੀ ਸਥਿਤੀ ਖਤਰਨਾਕ ਹੋਣ ਦੀ ਉਮੀਦ ਹੈ ਤੇ ਏਅਰਲਾਈਨਾਂ ਪ੍ਰਭਾਵਿਤ ਯਾਤਰੀਆਂ ਦੇ ਲਈ ਤਬਦੀਲੀ ਫੀਸਾਂ ਮੁਆਫ ਕਰ ਰਹੀਆਂ ਨੇ। ਸ਼ਨੀਵਾਰ ਸਵੇਰੇ America ਦੇ ਉੱਤਰ ਪੂਰਬ ਦੇ ਵਿੱਚ ਬਰਫ਼ ਅਤੇ ਬਰਫ਼ ਦੇ ਮਿਸ਼ਰਣ ਦੇ ਨਾਲ ਭਰਿਆ ਇੱਕ ਸਰਦੀਆਂ ਦਾ ਤੂਫਾਨ ਆਇਆ, ਜਿਸ ਨਾਲ ਛੁੱਟੀਆਂ ਤੋਂ ਬਾਅਦ ਦੇ ਹਫ਼ਤੇ ਦੇ ਅੰਤ ਵਿੱਚ ਹਵਾਈ ਆਵਾਜਾਈ ਦੇ ਵਿੱਚ ਵਿਘਨ ਪਿਆ ਅਤੇ ਨਿਊਯਾਰਕ ਅਤੇ ਨਿਊ ਜਰਸੀ ਦੇ ਅਧਿਕਾਰੀਆਂ ਨੂੰ ਮੌਸਮ ਐਮਰਜੈਂਸੀ ਘੋਸ਼ਣਾਵਾਂ ਜਾਰੀ ਕਰਨ ਦੇ ਲਈ ਪ੍ਰੇਰਿਤ ਕੀਤਾ ਗਿਆ। ਰਾਸ਼ਟਰੀ ਮੌਸਮ ਸੇਵਾ ਨੇ ਨਿਊਯਾਰਕ ਰਾਜ ਅਤੇ ਕਨੈਕਟੀਕਟ ਵਿੱਚ ਬਰਫ਼ ਦੇ ਤੂਫਾਨ ਅਤੇ ਸਰਦੀਆਂ ਦੇ ਤੂਫਾਨ ਦੀਆਂ ਚੇਤਾਵਨੀਆਂ ਪੋਸਟ ਕੀਤੀਆਂ, ਜਿਸ ਦੇ ਵਿੱਚ ਲੌਂਗ ਆਈਲੈਂਡ ਅਤੇ ਹਡਸਨ ਵੈਲੀ ਲਈ ਸਥਾਨਕ ਖੇਤਰ ਦੇ ਵਿੱਚ 1 ਫੁੱਟ ਤੱਕ ਸਭ ਤੋਂ ਭਾਰੀ ਬਰਫ਼ਬਾਰੀ ਦੀ ਭਵਿੱਖਬਾਣੀ ਕੀਤੀ ਗਈ ਹੈ। ਗਵਰਨਰ ਕੈਥੀ ਹੋਚੁਲ ਵੱਲੋਂ ਸ਼ੁੱਕਰਵਾਰ ਨੂੰ ਇੱਕ ਐਮਰਜੈਂਸੀ ਘੋਸ਼ਣਾ ਦੇ ਅਨੁਸਾਰ ਨਿਊਯਾਰਕ ਸ਼ਹਿਰ 2022 ਤੋਂ ਬਾਅਦ ਸਭ ਤੋਂ ਵੱਧ ਬਰਫ਼ਬਾਰੀ ਦਰ 2 ਜਾਂ ਵੱਧ ਇੰਚ ਪ੍ਰਤੀ ਘੰਟਾ ਦੇ ਨਾਲ ਆਪਣਾ ਸਭ ਤੋਂ ਵੱਧ ਇਕੱਠਾ ਦੇਖ ਸਕਦਾ ਹੈ। ਸੜਕ ਦੀ ਸਥਿਤੀ ਨੂੰ ਖਰਾਬ ਕਰਨ ਵਾਲੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਕਿਹਾ ਗਿਆ ਹੈ ਕਿ ਕਈ ਇਲਾਕਿਆਂ ਵਿੱਚ ਬਰਫ਼ ਦੇ ਰਲਵੇਂ ਜਾਂ ਗੂੜ੍ਹੇ ਹੋਣ ਦੀ ਭਵਿੱਖਬਾਣੀ ਵੀ ਕੀਤੀ ਗਈ ਸੀ, ਜਿਹਦੇ ਵਿੱਚ ਬਰਫ਼ਬਾਰੀ ਅਤੇ ਠੰਡੀ ਬਾਰਿਸ਼ ਵੀ ਸ਼ਾਮਲ ਹੈ। ਰੋਚੁਲ ਨੇ ਇੱਕ ਬਿਆਨ ਦੇ ਵਿੱਚ ਕਿਹਾ, ਨਿਊਯਾਰਕ ਵਾਸੀਆਂ ਦੀ ਸੁਰੱਖਿਆ ਮੇਰੀ ਸਭ ਤੋਂ ਵੱਡੀ ਤਰਜੀਹ ਹੈ ਅਤੇ ਮੈਂ ਇਸ ਤੂਫਾਨ ਦੇ ਪੂਰੇ ਸਮੇਂ ਦੌਰਾਨ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਅਪੀਲ ਕਰਦਾ। ਨਿਵਾਸੀਆਂ ਨੂੰ ਬੇਲੋੜੀ ਯਾਤਰਾ ਤੋਂ ਬਚਣ ਦੀ ਸਲਾਹ ਦਿੰਦੇ ਹੋਏ ਉਹਨਾਂ ਕਿਹਾ ਕਿ ਪੈਂਸਿਲਵੇਨੀਆ ਦੇ ਜ਼ਿਆਦਾਤਰ ਹਿੱਸੇ, ਮੈਸੇਚੂਸੈਟਸ ਦੇ ਜ਼ਿਆਦਾਤਰ ਹਿੱਸੇ ਅਤੇ ਨਿਊ ਜਰਸੀ ਦੇ ਜ਼ਿਆਦਾਤਰ ਹਿੱਸਿਆਂ ਦੇ ਲਈ ਬਰਫ਼ ਦੇ ਤੂਫਾਨ ਦੀਆਂ ਚੇਤਾਵਨੀਆਂ ਅਤੇ ਸਰਦੀਆਂ ਦੇ ਮੌਸਮ ਸੰਬੰਧੀ ਸਲਾਹਾਂ ਵੀ ਪੋਸਟ ਕੀਤੀਆਂ ਗਈਆਂ ਸਨ, ਜਿੱਥੇ ਐਮਰਜੈਂਸੀ ਦੀ ਸਥਿਤੀ ਵੀ ਘੋਸ਼ਿਤ ਕੀਤੀ ਗਈ ਸੀ। ਤੂਫਾਨ ਦੇ ਹਿੱਸੇ ਦੇ ਵਜੋਂ ਤੇਜ਼ ਹਵਾਵਾਂ ਦੀ ਭਵਿੱਖਬਾਣੀ ਵੀ ਕੀਤੀ ਗਈ ਸੀ। ਪੱਛਮੀ ਨਿਊਯਾਰਕ ਰਾਜ ਅਤੇ ਨਿਊਯਾਰਕ ਸਿਟੀ ਖੇਤਰ ਦੇ ਵਿੱਚ ਸ਼ੁੱਕਰਵਾਰ ਸ਼ਾਮ ਨੂੰ ਬਰਫ਼ਬਾਰੀ ਸ਼ੁਰੂ ਹੋ ਗਈ ਸੀ ਅਤੇ ਸ਼ਨੀਵਾਰ ਨੂੰ ਇਸ ਦੇ ਹੋਰ ਤੇਜ਼ ਹੋਣ ਦੀ ਉਮੀਦ ਸੀ। ਫਲਾਈਟ ਟਰੈਕਿੰਗ ਸੇਵਾ ਫਲਾਈਟ ਅਵੇਅਰ ਦੇ ਅਨੁਸਾਰ ਸੰਯੁਕਤ ਰਾਜ America ਦੇ ਅੰਦਰ ਅਤੇ ਦੇਸ਼ ਤੋਂ ਬਾਹਰ 1600 ਤੋਂ ਵੱਧ ਵਪਾਰਕ ਏਅਰਲਾਈਨਾਂ ਉਡਾਨਾਂ ਸ਼ੁੱਕਰਵਾਰ ਨੂੰ ਰੱਦ ਕਰ ਦਿੱਤੀਆਂ ਗਈਆਂ ਅਤੇ ਮੌਸਮ ਦੇ ਹਾਲਾਤ ਵਿਗੜਨ ਕਾਰਨ 7800 ਤੋਂ ਵੱਧ ਦੇਰੀ ਦੇ ਨਾਲ ਹੋਈਆਂ। ਨਿਊਯਾਰਕ ਸਿਟੀ ਖੇਤਰ ਦੀ ਸੇਵਾ ਕਰਨ ਵਾਲੇ ਤਿੰਨ ਪ੍ਰਮੁੱਖ ਹਵਾਈ ਅੱਡੇ John F Kennedy, Newark Liberty International ਅਤੇ ਲਾਗਾਰਡੀਆ ਹਵਾਈ ਅੱਡਾ ਸ਼ੁੱਕਰਵਾਰ ਨੂੰ ਜ਼ਿਆਦਾਤਰ ਉਡਾਨਾਂ ਰੱਦ ਕਰਨ ਦੇ ਲਈ ਜ਼ਿੰਮੇਵਾਰ ਸੀ। ਤਿੰਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਐਕਸ ਤੇ ਅਲਰਟ ਜਾਰੀ ਕੀਤੇ ਸਨ, ਜਿਹਦੇ ਵਿੱਚ ਯਾਤਰੀਆਂ ਨੂੰ ਸੰਭਾਵੀ ਵਿਘਨਾਂ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਸੀ। America ਦੇ ਉੱਤਰ ਪੂਰਬ ਦੇ ਵਿੱਚ ਬਰਫ਼ ਅਤੇ ਬਰਫ਼ ਦੇ ਨਾਲ ਇੱਕ ਗੰਭੀਰ ਸਰਦੀਆਂ ਦਾ ਤੂਫਾਨ ਟਕਰਾ ਰਿਹਾ ਹੈ। ਇਸ ਦੇ ਨਾਲ ਹਵਾਈ ਯਾਤਰਾ ਵਿੱਚ ਵੱਡੀਆਂ ਰੁਕਾਵਟਾਂ ਆ ਰਹੀਆਂ ਨੇ।
ਨਿਊਯਾਰਕ ਅਤੇ ਨਿਊ ਜਰਸੀ ਨੇ ਮੌਸਮੀ ਐਮਰਜੈਂਸੀ ਦਾ ਵੀ ਐਲਾਨ ਕੀਤਾ ਹੈ। ਅਧਿਕਾਰੀ ਲੋਕਾਂ ਨੂੰ ਬੇਲੋੜੀ ਯਾਤਰਾ ਤੋਂ ਬਚਣ ਦੀ ਅਪੀਲ ਵੀ ਕਰ ਰਹੇ ਨੇ। ਸੜਕਾਂ ਦੀ ਸਥਿਤੀ ਖਤਰਨਾਕ ਹੋਣ ਦੀ ਉਮੀਦ ਹੈ ਤੇ ਏਅਰਲਾਈਨਾਂ ਪ੍ਰਭਾਵਿਤ ਯਾਤਰੀਆਂ ਦੇ ਲਈ ਤਬਦੀਲੀ ਫੀਸਾਂ ਮੁਆਫ ਕਰ ਰਹੀਆਂ ਨੇ। ਸ਼ਨੀਵਾਰ ਸਵੇਰੇ ਅਮਰੀਕਾ ਦੇ ਉੱਤਰ ਪੂਰਬ ਦੇ ਵਿੱਚ ਬਰਫ਼ ਅਤੇ ਬਰਫ਼ ਦੇ ਮਿਸ਼ਰਣ ਦੇ ਨਾਲ ਭਰਿਆ ਇੱਕ ਸਰਦੀਆਂ ਦਾ ਤੂਫਾਨ ਆਇਆ, ਜਿਸ ਨਾਲ ਛੁੱਟੀਆਂ ਤੋਂ ਬਾਅਦ ਦੇ ਹਫ਼ਤੇ ਦੇ ਅੰਤ ਵਿੱਚ ਹਵਾਈ ਆਵਾਜਾਈ ਦੇ ਵਿੱਚ ਵਿਘਨ ਪਿਆ ਅਤੇ ਨਿਊਯਾਰਕ ਅਤੇ ਨਿਊ ਜਰਸੀ ਦੇ ਅਧਿਕਾਰੀਆਂ ਨੂੰ ਮੌਸਮ ਐਮਰਜੈਂਸੀ ਘੋਸ਼ਣਾਵਾਂ ਜਾਰੀ ਕਰਨ ਦੇ ਲਈ ਪ੍ਰੇਰਿਤ ਕੀਤਾ ਗਿਆ। ਰਾਸ਼ਟਰੀ ਮੌਸਮ ਸੇਵਾ ਨੇ ਨਿਊਯਾਰਕ ਰਾਜ ਅਤੇ ਕਨੈਕਟੀਕਟ ਵਿੱਚ ਬਰਫ਼ ਦੇ ਤੂਫਾਨ ਅਤੇ ਸਰਦੀਆਂ ਦੇ ਤੂਫਾਨ ਦੀਆਂ ਚੇਤਾਵਨੀਆਂ ਪੋਸਟ ਕੀਤੀਆਂ, ਜਿਸ ਦੇ ਵਿੱਚ ਲੌਂਗ ਆਈਲੈਂਡ ਅਤੇ ਹਡਸਨ ਵੈਲੀ ਲਈ ਸਥਾਨਕ ਖੇਤਰ ਦੇ ਵਿੱਚ 1 ਫੁੱਟ ਤੱਕ ਸਭ ਤੋਂ ਭਾਰੀ ਬਰਫ਼ਬਾਰੀ ਦੀ ਭਵਿੱਖਬਾਣੀ ਕੀਤੀ ਗਈ ਹੈ। ਗਵਰਨਰ ਕੈਥੀ ਹੋਚੁਲ ਵੱਲੋਂ ਸ਼ੁੱਕਰਵਾਰ ਨੂੰ ਇੱਕ ਐਮਰਜੈਂਸੀ ਘੋਸ਼ਣਾ ਦੇ ਅਨੁਸਾਰ ਨਿਊਯਾਰਕ ਸ਼ਹਿਰ 2022 ਤੋਂ ਬਾਅਦ ਸਭ ਤੋਂ ਵੱਧ ਬਰਫ਼ਬਾਰੀ ਦਰ 2 ਜਾਂ ਵੱਧ ਇੰਚ ਪ੍ਰਤੀ ਘੰਟਾ ਦੇ ਨਾਲ ਆਪਣਾ ਸਭ ਤੋਂ ਵੱਧ ਇਕੱਠਾ ਦੇਖ ਸਕਦਾ ਹੈ। ਸੜਕ ਦੀ ਸਥਿਤੀ ਨੂੰ ਖਰਾਬ ਕਰਨ ਵਾਲੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਕਿਹਾ ਗਿਆ ਹੈ ਕਿ ਕਈ ਇਲਾਕਿਆਂ ਵਿੱਚ ਬਰਫ਼ ਦੇ ਰਲਵੇਂ ਜਾਂ ਗੂੜ੍ਹੇ ਹੋਣ ਦੀ ਭਵਿੱਖਬਾਣੀ ਵੀ ਕੀਤੀ ਗਈ ਸੀ, ਜਿਹਦੇ ਵਿੱਚ ਬਰਫ਼ਬਾਰੀ ਅਤੇ ਠੰਡੀ ਬਾਰਿਸ਼ ਵੀ ਸ਼ਾਮਲ ਹੈ। ਰੋਚੁਲ ਨੇ ਇੱਕ ਬਿਆਨ ਦੇ ਵਿੱਚ ਕਿਹਾ, ਨਿਊਯਾਰਕ ਵਾਸੀਆਂ ਦੀ ਸੁਰੱਖਿਆ ਮੇਰੀ ਸਭ ਤੋਂ ਵੱਡੀ ਤਰਜੀਹ ਹੈ ਅਤੇ ਮੈਂ ਇਸ ਤੂਫਾਨ ਦੇ ਪੂਰੇ ਸਮੇਂ ਦੌਰਾਨ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਅਪੀਲ ਕਰਦਾ। ਨਿਵਾਸੀਆਂ ਨੂੰ ਬੇਲੋੜੀ ਯਾਤਰਾ ਤੋਂ ਬਚਣ ਦੀ ਸਲਾਹ ਦਿੰਦੇ ਹੋਏ ਉਹਨਾਂ ਕਿਹਾ ਕਿ ਪੈਂਸਿਲਵੇਨੀਆ ਦੇ ਜ਼ਿਆਦਾਤਰ ਹਿੱਸੇ, ਮੈਸੇਚੂਸੈਟਸ ਦੇ ਜ਼ਿਆਦਾਤਰ ਹਿੱਸੇ ਅਤੇ ਨਿਊ ਜਰਸੀ ਦੇ ਜ਼ਿਆਦਾਤਰ ਹਿੱਸਿਆਂ ਦੇ ਲਈ ਬਰਫ਼ ਦੇ ਤੂਫਾਨ ਦੀਆਂ ਚੇਤਾਵਨੀਆਂ ਅਤੇ ਸਰਦੀਆਂ ਦੇ ਮੌਸਮ ਸੰਬੰਧੀ ਸਲਾਹਾਂ ਵੀ ਪੋਸਟ ਕੀਤੀਆਂ ਗਈਆਂ ਸਨ, ਜਿੱਥੇ ਐਮਰਜੈਂਸੀ ਦੀ ਸਥਿਤੀ ਵੀ ਘੋਸ਼ਿਤ ਕੀਤੀ ਗਈ ਸੀ। ਤੂਫਾਨ ਦੇ ਹਿੱਸੇ ਦੇ ਵਜੋਂ ਤੇਜ਼ ਹਵਾਵਾਂ ਦੀ ਭਵਿੱਖਬਾਣੀ ਵੀ ਕੀਤੀ ਗਈ ਸੀ। ਪੱਛਮੀ ਨਿਊਯਾਰਕ ਰਾਜ ਅਤੇ ਨਿਊਯਾਰਕ ਸਿਟੀ ਖੇਤਰ ਦੇ ਵਿੱਚ ਸ਼ੁੱਕਰਵਾਰ ਸ਼ਾਮ ਨੂੰ ਬਰਫ਼ਬਾਰੀ ਸ਼ੁਰੂ ਹੋ ਗਈ ਸੀ ਅਤੇ ਸ਼ਨੀਵਾਰ ਨੂੰ ਇਸ ਦੇ ਹੋਰ ਤੇਜ਼ ਹੋਣ ਦੀ ਉਮੀਦ ਸੀ। ਫਲਾਈਟ ਟਰੈਕਿੰਗ ਸੇਵਾ ਫਲਾਈਟ ਅਵੇਅਰ ਦੇ ਅਨੁਸਾਰ ਸੰਯੁਕਤ ਰਾਜ ਅਮਰੀਕਾ ਦੇ ਅੰਦਰ ਅਤੇ ਦੇਸ਼ ਤੋਂ ਬਾਹਰ 1600 ਤੋਂ ਵੱਧ ਵਪਾਰਕ ਏਅਰਲਾਈਨਾਂ ਉਡਾਨਾਂ ਸ਼ੁੱਕਰਵਾਰ ਨੂੰ ਰੱਦ ਕਰ ਦਿੱਤੀਆਂ ਗਈਆਂ ਅਤੇ ਮੌਸਮ ਦੇ ਹਾਲਾਤ ਵਿਗੜਨ ਕਾਰਨ 7800 ਤੋਂ ਵੱਧ ਦੇਰੀ ਦੇ ਨਾਲ ਹੋਈਆਂ। ਨਿਊਯਾਰਕ ਸਿਟੀ ਖੇਤਰ ਦੀ ਸੇਵਾ ਕਰਨ ਵਾਲੇ ਤਿੰਨ ਪ੍ਰਮੁੱਖ ਹਵਾਈ ਅੱਡੇ John F Kennedy, Newark Liberty International ਅਤੇ ਲਾਗਾਰਡੀਆ ਹਵਾਈ ਅੱਡਾ ਸ਼ੁੱਕਰਵਾਰ ਨੂੰ ਜ਼ਿਆਦਾਤਰ ਉਡਾਨਾਂ ਰੱਦ ਕਰਨ ਦੇ ਲਈ ਜ਼ਿੰਮੇਵਾਰ ਸੀ। ਤਿੰਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਐਕਸ ਤੇ ਅਲਰਟ ਜਾਰੀ ਕੀਤੇ ਸਨ, ਜਿਹਦੇ ਵਿੱਚ ਯਾਤਰੀਆਂ ਨੂੰ ਸੰਭਾਵੀ ਵਿਘਨਾਂ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਸੀ। ਅਮਰੀਕਾ ਦੇ ਉੱਤਰ ਪੂਰਬ ਦੇ ਵਿੱਚ ਬਰਫ਼ ਅਤੇ ਬਰਫ਼ ਦੇ ਨਾਲ ਇੱਕ ਗੰਭੀਰ ਸਰਦੀਆਂ ਦਾ ਤੂਫਾਨ ਟਕਰਾ ਰਿਹਾ ਹੈ। ਇਸ ਦੇ ਨਾਲ ਹਵਾਈ ਯਾਤਰਾ ਵਿੱਚ ਵੱਡੀਆਂ ਰੁਕਾਵਟਾਂ ਆ ਰਹੀਆਂ ਨੇ। ਨਿਊਯਾਰਕ ਅਤੇ ਨਿਊ ਜਰਸੀ ਨੇ ਮੌਸਮੀ ਐਮਰਜੈਂਸੀ ਦਾ ਵੀ ਐਲਾਨ ਕੀਤਾ ਹੈ। ਅਧਿਕਾਰੀ ਲੋਕਾਂ ਨੂੰ ਬੇਲੋੜੀ ਯਾਤਰਾ ਤੋਂ ਬਚਣ ਦੀ ਅਪੀਲ ਵੀ ਕਰ ਰਹੇ ਨੇ।
ਸੜਕਾਂ ਦੀ ਸਥਿਤੀ ਖਤਰਨਾਕ ਹੋਣ ਦੀ ਉਮੀਦ ਹੈ ਤੇ ਏਅਰਲਾਈਨਾਂ ਪ੍ਰਭਾਵਿਤ ਯਾਤਰੀਆਂ ਦੇ ਲਈ ਤਬਦੀਲੀ ਫੀਸਾਂ ਮੁਆਫ ਕਰ ਰਹੀਆਂ ਨੇ। ਸ਼ਨੀਵਾਰ ਸਵੇਰੇ ਅਮਰੀਕਾ ਦੇ ਉੱਤਰ ਪੂਰਬ ਦੇ ਵਿੱਚ ਬਰਫ਼ ਅਤੇ ਬਰਫ਼ ਦੇ ਮਿਸ਼ਰਣ ਦੇ ਨਾਲ ਭਰਿਆ ਇੱਕ ਸਰਦੀਆਂ ਦਾ ਤੂਫਾਨ ਆਇਆ, ਜਿਸ ਨਾਲ ਛੁੱਟੀਆਂ ਤੋਂ ਬਾਅਦ ਦੇ ਹਫ਼ਤੇ ਦੇ ਅੰਤ ਵਿੱਚ ਹਵਾਈ ਆਵਾਜਾਈ ਦੇ ਵਿੱਚ ਵਿਘਨ ਪਿਆ ਅਤੇ ਨਿਊਯਾਰਕ ਅਤੇ ਨਿਊ ਜਰਸੀ ਦੇ ਅਧਿਕਾਰੀਆਂ ਨੂੰ ਮੌਸਮ ਐਮਰਜੈਂਸੀ ਘੋਸ਼ਣਾਵਾਂ ਜਾਰੀ ਕਰਨ ਦੇ ਲਈ ਪ੍ਰੇਰਿਤ ਕੀਤਾ ਗਿਆ। ਰਾਸ਼ਟਰੀ ਮੌਸਮ ਸੇਵਾ ਨੇ ਨਿਊਯਾਰਕ ਰਾਜ ਅਤੇ ਕਨੈਕਟੀਕਟ ਵਿੱਚ ਬਰਫ਼ ਦੇ ਤੂਫਾਨ ਅਤੇ ਸਰਦੀਆਂ ਦੇ ਤੂਫਾਨ ਦੀਆਂ ਚੇਤਾਵਨੀਆਂ ਪੋਸਟ ਕੀਤੀਆਂ, ਜਿਸ ਦੇ ਵਿੱਚ ਲੌਂਗ ਆਈਲੈਂਡ ਅਤੇ ਹਡਸਨ ਵੈਲੀ ਲਈ ਸਥਾਨਕ ਖੇਤਰ ਦੇ ਵਿੱਚ 1 ਫੁੱਟ ਤੱਕ ਸਭ ਤੋਂ ਭਾਰੀ ਬਰਫ਼ਬਾਰੀ ਦੀ ਭਵਿੱਖਬਾਣੀ ਕੀਤੀ ਗਈ ਹੈ। ਗਵਰਨਰ ਕੈਥੀ ਹੋਚੁਲ ਵੱਲੋਂ ਸ਼ੁੱਕਰਵਾਰ ਨੂੰ ਇੱਕ ਐਮਰਜੈਂਸੀ ਘੋਸ਼ਣਾ ਦੇ ਅਨੁਸਾਰ ਨਿਊਯਾਰਕ ਸ਼ਹਿਰ 2022 ਤੋਂ ਬਾਅਦ ਸਭ ਤੋਂ ਵੱਧ ਬਰਫ਼ਬਾਰੀ ਦਰ 2 ਜਾਂ ਵੱਧ ਇੰਚ ਪ੍ਰਤੀ ਘੰਟਾ ਦੇ ਨਾਲ ਆਪਣਾ ਸਭ ਤੋਂ ਵੱਧ ਇਕੱਠਾ ਦੇਖ ਸਕਦਾ ਹੈ। ਸੜਕ ਦੀ ਸਥਿਤੀ ਨੂੰ ਖਰਾਬ ਕਰਨ ਵਾਲੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਕਿਹਾ ਗਿਆ ਹੈ ਕਿ ਕਈ ਇਲਾਕਿਆਂ ਵਿੱਚ ਬਰਫ਼ ਦੇ ਰਲਵੇਂ ਜਾਂ ਗੂੜ੍ਹੇ ਹੋਣ ਦੀ ਭਵਿੱਖਬਾਣੀ ਵੀ ਕੀਤੀ ਗਈ ਸੀ, ਜਿਹਦੇ ਵਿੱਚ ਬਰਫ਼ਬਾਰੀ ਅਤੇ ਠੰਡੀ ਬਾਰਿਸ਼ ਵੀ ਸ਼ਾਮਲ ਹੈ। ਰੋਚੁਲ ਨੇ ਇੱਕ ਬਿਆਨ ਦੇ ਵਿੱਚ ਕਿਹਾ, ਨਿਊਯਾਰਕ ਵਾਸੀਆਂ ਦੀ ਸੁਰੱਖਿਆ ਮੇਰੀ ਸਭ ਤੋਂ ਵੱਡੀ ਤਰਜੀਹ ਹੈ ਅਤੇ ਮੈਂ ਇਸ ਤੂਫਾਨ ਦੇ ਪੂਰੇ ਸਮੇਂ ਦੌਰਾਨ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਅਪੀਲ ਕਰਦਾ। ਨਿਵਾਸੀਆਂ ਨੂੰ ਬੇਲੋੜੀ ਯਾਤਰਾ ਤੋਂ ਬਚਣ ਦੀ ਸਲਾਹ ਦਿੰਦੇ ਹੋਏ ਉਹਨਾਂ ਕਿਹਾ ਕਿ ਪੈਂਸਿਲਵੇਨੀਆ ਦੇ ਜ਼ਿਆਦਾਤਰ ਹਿੱਸੇ, ਮੈਸੇਚੂਸੈਟਸ ਦੇ ਜ਼ਿਆਦਾਤਰ ਹਿੱਸੇ ਅਤੇ ਨਿਊ ਜਰਸੀ ਦੇ ਜ਼ਿਆਦਾਤਰ ਹਿੱਸਿਆਂ ਦੇ ਲਈ ਬਰਫ਼ ਦੇ ਤੂਫਾਨ ਦੀਆਂ ਚੇਤਾਵਨੀਆਂ ਅਤੇ ਸਰਦੀਆਂ ਦੇ ਮੌਸਮ ਸੰਬੰਧੀ ਸਲਾਹਾਂ ਵੀ ਪੋਸਟ ਕੀਤੀਆਂ ਗਈਆਂ ਸਨ, ਜਿੱਥੇ ਐਮਰਜੈਂਸੀ ਦੀ ਸਥਿਤੀ ਵੀ ਘੋਸ਼ਿਤ ਕੀਤੀ ਗਈ ਸੀ। ਤੂਫਾਨ ਦੇ ਹਿੱਸੇ ਦੇ ਵਜੋਂ ਤੇਜ਼ ਹਵਾਵਾਂ ਦੀ ਭਵਿੱਖਬਾਣੀ ਵੀ ਕੀਤੀ ਗਈ ਸੀ। ਪੱਛਮੀ ਨਿਊਯਾਰਕ ਰਾਜ ਅਤੇ ਨਿਊਯਾਰਕ ਸਿਟੀ ਖੇਤਰ ਦੇ ਵਿੱਚ ਸ਼ੁੱਕਰਵਾਰ ਸ਼ਾਮ ਨੂੰ ਬਰਫ਼ਬਾਰੀ ਸ਼ੁਰੂ ਹੋ ਗਈ ਸੀ ਅਤੇ ਸ਼ਨੀਵਾਰ ਨੂੰ ਇਸ ਦੇ ਹੋਰ ਤੇਜ਼ ਹੋਣ ਦੀ ਉਮੀਦ ਸੀ। ਫਲਾਈਟ ਟਰੈਕਿੰਗ ਸੇਵਾ ਫਲਾਈਟ ਅਵੇਅਰ ਦੇ ਅਨੁਸਾਰ ਸੰਯੁਕਤ ਰਾਜ ਅਮਰੀਕਾ ਦੇ ਅੰਦਰ ਅਤੇ ਦੇਸ਼ ਤੋਂ ਬਾਹਰ 1600 ਤੋਂ ਵੱਧ ਵਪਾਰਕ ਏਅਰਲਾਈਨਾਂ ਉਡਾਨਾਂ ਸ਼ੁੱਕਰਵਾਰ ਨੂੰ ਰੱਦ ਕਰ ਦਿੱਤੀਆਂ ਗਈਆਂ ਅਤੇ ਮੌਸਮ ਦੇ ਹਾਲਾਤ ਵਿਗੜਨ ਕਾਰਨ 7800 ਤੋਂ ਵੱਧ ਦੇਰੀ ਦੇ ਨਾਲ ਹੋਈਆਂ। ਨਿਊਯਾਰਕ ਸਿਟੀ ਖੇਤਰ ਦੀ ਸੇਵਾ ਕਰਨ ਵਾਲੇ ਤਿੰਨ ਪ੍ਰਮੁੱਖ ਹਵਾਈ ਅੱਡੇ John F Kennedy, Newark Liberty International ਅਤੇ ਲਾਗਾਰਡੀਆ ਹਵਾਈ ਅੱਡਾ ਸ਼ੁੱਕਰਵਾਰ ਨੂੰ ਜ਼ਿਆਦਾਤਰ ਉਡਾਨਾਂ ਰੱਦ ਕਰਨ ਦੇ ਲਈ ਜ਼ਿੰਮੇਵਾਰ ਸੀ। ਤਿੰਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਐਕਸ ਤੇ ਅਲਰਟ ਜਾਰੀ ਕੀਤੇ ਸਨ, ਜਿਹਦੇ ਵਿੱਚ ਯਾਤਰੀਆਂ ਨੂੰ ਸੰਭਾਵੀ ਵਿਘਨਾਂ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਸੀ।